ਉਹ ਕੋਈ ਨਹੀਂ।
ਮੈਂ ਕੰਮ ਤੇ ਲੱਗਾ ਮੋਟਰਸਾਈਕਲਾਂ ਦੀ ਦੁਕਾਨ ਤੇ।
ਤੇ ਆਹ ਕੌਣ ਕਰਦਾ?
ਦਾਦੀ।
ਸਮਾਨ ਤਾਂ ਤੁਹਾਡੇ ਕੋਲੇ ਕੁਝ ਵੀ ਹੈ ਨਹੀਂ।
ਸਮਾਨ ਪੈਸਿਆਂ ਪੂਸਿਆਂ ਕੋਲੋਂ ਕਿੱਥੋਂ ਆਉਣਾ, ਜਿੰਨਾ ਕੁ ਹੁੰਦਾ 2-4 ਰੁਪਈਏ ਵੱਟੀ ਤੇ ਓਨਾ ਕੁ ਲੈ ਆਈਦਾ। ਤੇ ਉਹ ਜਿਹੜਾ ਮੁੰਡਾ ਮੇਰਾ ਉਹ ਨਸ਼ਈ ਆ, ਉਹ ਘਰ ਦੀ ਉਹਦੀ ਛੱਡ ਕੇ ਚਲੀ ਗਈ। ਅੰਦਰੋਂ ਸਾਰੀ ਛੱਤ ਚੋਂਦੀ ਦੀ, ਸਾਰਾ ਕੁਛ ਕਮਰਾ ਪਾੜ ਗਿਆ, ਸਮਾਨ ਸਮੂਨ ਉੱਧਰ ਮਾੜਾ ਮੋਟਾ ਜਿਹੜਾ ਰੱਖਿਆ। ਭਾਵੇਂ ਮਾੜੀ ਹੋਵੇ, ਭਾਵੇਂ ਚੰਗੀ ਹੋਵੇ, ਮਾਂ ਤਾਂ ਮਾਂ ਹੀ ਹੁੰਦੀ।
ਮਾਂ ਮਾਂ ਹੀ ਹੁੰਦੀ ਹੈ ਬਾਕੀ। ਰਸੋਈ ਹੈ ਨਹੀਂ ਫਿਰ? ਤੇ ਫਲੱਸ਼ ਬਾਥਰੂਮ? ਫਲੱਸ਼ ਤੇ ਫਿਰ ਕਿੱਥੇ ਜਾਂਦੇ ਹੋ ਪੁੱਤ?
ਦੂਜੇ ਘਰ।
ਦੂਜੇ ਘਰੇ ਜਾਂਦੇ ਹੋ?
ਹਾਂਜੀ।